ਝੋਨਾ ਵੱਢ ਕੇ ਹੋ ਜਾਊਗਾ ਜੀ, ਕਦੇ ਕਣਕ ਵੱਢ ਕੇ ਹੋ ਜਾਊਗਾ ਜੀ, ਕਦੇ ਪੈਸੇ ਵਾਪਸ ਚਲ ਗਏ ਨੇ ਜੀ। ਮਤਲਬ ਕਿ ਐਕਸੀਅਨ ਸਾਹਿਬ ਨੂੰ ਬਹੁਤ ਵਾਰੀ ਫੋਨ ਕਰਿਆ ਜੀ, ਇੱਥੇ ਮੌਕਾ ਵੇਖ ਕੇ ਵੀ ਗਿਆ ਉਹ, ਔਰ ਐਸਡੀਓ ਸਾਹਿਬ ਵੀ ਆਏ ਨਾਲ ਉਹਨਾਂ ਦੇ, ਠੀਕ ਹੈ ਜੀ। ਤੇ ਇਹ ਸਾਡੀ ਸੜਕ ਦੀ ਕੋਈ ਸੁਣਵਾਈ ਨਹੀਂ ਹੋਈ। ਅਸੀਂ ਭਗਵੰਤ ਸ਼੍ਰੀ ਭਗਵੰਤ ਮਾਨ ਸਾਹਿਬ ਨੂੰ, ਸੀਐਮ ਸਾਹਿਬ ਨੂੰ ਇਹ ਰਿਕੁਐਸਟ ਕਰਦੇ ਹਾਂ ਵੀ ਸਾਡੀ ਇਹ ਸੜਕ ਜਿਹੜੀ ਹੈ ਤੁਰੰਤ ਬਣਾਈ ਜਾਏ। ਸਾਡੇ ਨਿੱਕੇ ਨਿੱਕੇ ਬੱਚੇ ਨੇ ਕਲੋਨੀ ਵਿੱਚ।
ਜੇ ਤੇ ਉਹਨੇ ਸੜਕ ਨਹੀਂ ਬਣਾਉਣੀ ਜੀ, ਸਰਕਾਰ ਨੂੰ ਚਾਹੀਦਾ ਉਹਦਾ ਜਿਹੜਾ ਹੁੰਦਾ ਵਾ ਇਨਵੈਸਟਮੈਂਟ ਜਿਹੜੀ ਉਹ ਰੱਦ ਕੀਤੀ ਜਾਵੇ ਉਹਦੀ, ਜਾਂ ਟੈਂਡਰ ਰੱਦ ਕਰਕੇ ਦੁਬਾਰਾ ਲਾਤਾ ਜਾਵੇ, ਤਾਂ ਵੀ ਕੋਈ ਹੋਰ ਠੇਕੇਦਾਰ ਬਣਾ ਦੇਗਾ ਜੀ ਸੜਕ। ਇੱਥੇ ਜ਼ਿਮੀਂਦਾਰ ਨੂੰ ਲੰਘਣਾ ਵੀ ਔਖਾ ਹੈ, ਬੱਚੇ ਤੇ ਜ਼ਿਮੀਂਦਾਰ ਜਿਹੜੇ ਪੱਠੇ ਲੈਣ ਵਾਸਤੇ ਜਾਂਦੇ ਉਹਨਾਂ ਨੂੰ ਲੰਘਣਾ ਔਖਾ ਹੋਇਆ ਜੀ। ਇਹ ਜਿਹੜੀ ਸੜਕ ਹੈ ਦਾਣਾ ਮੰਡੀ ਤੱਕ ਹੀ ਜਾਂਦੀ।
ਤੇ ਰਸਤਾ ਤੁਸੀਂ ਆ ਦੇਖ ਹੀ ਸਕਦੇ ਹੋ ਵੀ ਕਿੱਦਾਂ ਦਾ, ਇੱਥੋਂ ਤੇ ਬੰਦਾ ਨੰਗੇ ਪੈਰੀਂ ਨਹੀਂ ਲੰਘ ਸਕਦਾ ਤੇ ਬੱਚੇ ਕਿੱਦਾਂ ਲੰਘਣਗੇ? ਤੇ ਇਹਦਾ ਟੈਂਡਰ ਵੀ ਪਾਸ ਆ, ਪੈਸੇ ਵੀ ਆਏ ਹੋਏ ਆ, ਪਰ ਫਿਰ ਵੀ ਜੇ ਸੜਕ ਨਾ ਬਣਨ ਦਾ ਕਾਰਨ ਜਿਹੜਾ ਉਹ ਸਾਨੂੰ ਮਤਲਬ ਪਤਾ ਨਹੀਂ ਲੱਗਣ ਡਿਆ ਤੇ ਅਸੀਂ
ਪਿੰਡ ਦਮੂਲੀਆਂ ਦੇ ਲੋਕ ਸੜਕ ਨਾ ਬਣਨ ਕਾਰਨ ਹਨ ਪਰੇਸ਼ਾਨ। ਪਿੰਡ ਦਮੂਲੀਆਂ ਤੋਂ ਬਾਬਾ ਚੱਕ ਸ਼ਾਹ ਕਾਲਾ ਦਰਗਾਹ ਨੂੰ ਜਾਂਦੀ ਸੜਕ ਤੇ ਵਸੀ ਕਲੋਨੀ ਦੇ ਲੋਕ ਇੰਨੀ ਦਿਨੀਂ ਸੜਕ ਨਾ ਬਣਨ ਕਾਰਨ ਡਾਢੇ ਪਰੇਸ਼ਾਨ ਹਨ। ਇਸ ਸੰਬੰਧੀ ਗੱਲਬਾਤ ਕਰਦਿਆਂ ਜਸਪਾਲ ਸਿੰਘ, ਫੁੰਮਣ ਸਿੰਘ ਅਤੇ ਹੋਰਾਂ ਨੇ ਦੱਸਿਆ ਕਿ ਪਿਛਲੇ ਲੰਮੇ ਸਮੇਂ ਤੋਂ ਇਸ ਕੱਚੀ ਸੜਕ ਨੂੰ ਪੱਕਾ ਕਰਨ ਲਈ ਕੰਮ ਸ਼ੁਰੂ ਹੋਇਆ, ਪਰੰਤੂ ਸਿਰੇ ਨਹੀਂ ਚੜ੍ਹਿਆ। ਬਰਸਾਤਾਂ ਦੇ ਦਿਨਾਂ 'ਚ ਹਾਲਾਤ ਤਾਂ ਹੋਰ ਵੀ ਬੱਤਰ ਹੋ ਜਾਂਦੇ ਹਨ ਅਤੇ ਲੰਘਣਾ ਮੁਸ਼ਕਲ ਹੋ ਜਾਂਦਾ ਹੈ। ਉਹਨਾਂ ਦੱਸਿਆ ਕਿ ਕਈ ਵਾਰ ਮੌਜੂਦਾ ਸਰਕਾਰ ਦੇ ਆਗੂ ਤੇ ਅਧਿਕਾਰੀ ਆਏ ਅਤੇ ਮਿੱਠੀਆਂ ਗੋਲੀਆਂ ਦੇ ਕੇ ਚਲੇ ਜਾਂਦੇ ਹਨ।
ਜਸਪਾਲ ਸਿੰਘ ਜੀ, ਇਹ ਆਪਣੇ ਇਸ ਕਲੋਨੀ ਦਾ ਮੈਂ ਮੈਂਬਰ ਵੀ ਹਾਂ ਜੀ। ਸੋ ਸਰ, ਸਾਡੇ ਚਾਰ ਪੰਜ ਸਾਲ ਤੋਂ ਇਹ ਸੜਕ ਦੀ ਸਮੱਸਿਆ ਚੱਲ ਰਹੀ ਹੈ ਜੀ, ਤੇ ਇਹ ਸੜਕ ਦੇ ਉੱਪਰ ਗਟਕਾ ਵੀ ਪੈ ਚੁੱਕਾ ਹੈ। ਚਾਰ ਪੰਜ ਸਾਲ ਇੱਥੇ ਪਹਿਲਾਂ ਨੀਂਹ ਪੱਥਰ ਵੀ ਰੱਖੇ ਗਏ ਨੇ, ਔਰ ਐਕਸੀਅਨ ਸਾਹਿਬ ਆਏ, ਐਸਡੀਓ ਸਾਹਿਬ ਆਏ, ਐਕਸੀਅਨ ਸਾਹਿਬ ਸਾਨੂੰ ਗੋਲੀਆਂ ਦੇਈ ਜਾਂਦੇ ਨੇ। ਮਤਲਬ ਕਿ ਘੱਟ ਤੋਂ ਘੱਟ ਵੀ ਸੱਤ ਅੱਠ ਮਹੀਨੇ ਹੋ ਗਏ ਨੇ ਇਸ ਗੱਲ ਨੂੰ। ਅਸੀਂ ਐਕਸੀਅਨ ਸਾਹਿਬ ਨੂੰ ਫੋਨ ਕਰਦੇ ਹਾਂ ਵੀ ਸਰ, ਸਾਡੀ ਸੜਕ ਬਣਾਈ ਜਾਵੇ। ਉਹ ਕਦੇ ਕਹਿ ਹਟਦਾ ਮਾਈਨਿੰਗ ਦੀ ਪ੍ਰੋਬਲਮ ਹੈ ਜੀ। ਸਰ, ਮਾਈਨਿੰਗ ਵੀ ਹੋ ਗਈ, ਸਾਰਾ ਕੁਝ ਹੋ ਗਿਆ, ਮਿੱਟੀ ਸਾਰੀ ਪੈ ਗਈ ਹੈ, ਅ, ਗਟਕਾ ਵੀ ਪਿਆ ਸਾਰਾ ਇੱਥੇ। ਔਰ ਐਕਸੀਅਨ ਸਾਹਿਬ ਕਦੇ ਅ, ਆਹ ਝੋਨਾ ਵੱਢ ਕੇ ਹੋ ਜਾਊਗਾ ਜੀ, ਕਦੇ ਕਣਕ ਵੱਢ ਕੇ ਹੋ ਜਾਊਗਾ ਜੀ, ਕਦੇ ਪੈਸੇ ਵਾਪਸ ਚਲ ਗਏ ਨੇ ਜੀ। ਮਤਲਬ ਕਿ ਐਕਸੀਅਨ ਸਾਹਿਬ ਨੂੰ ਬਹੁਤ ਵਾਰੀ ਫੋਨ ਕਰਿਆ ਜੀ, ਇੱਥੇ ਮੌਕਾ ਵੇਖ ਕੇ ਵੀ ਗਿਆ ਉਹ, ਔਰ ਐਸਡੀਓ ਸਾਹਿਬ ਵੀ ਆਏ ਨਾਲ ਉਹਨਾਂ ਦੇ, ਠੀਕ ਹੈ ਜੀ। ਤੇ ਇਹ ਸਾਡੀ ਸੜਕ ਦੀ ਕੋਈ ਸੁਣਵਾਈ ਨਹੀਂ ਹੋਈ। ਅਸੀਂ ਭਗਵੰਤ ਸ਼੍ਰੀ ਭਗਵੰਤ ਮਾਨ ਸਾਹਿਬ ਨੂੰ, ਸੀਐਮ ਸਾਹਿਬ ਨੂੰ ਇਹ ਰਿਕੁਐਸਟ ਕਰਦੇ ਹਾਂ ਵੀ ਸਾਡੀ ਇਹ ਸੜਕ ਜਿਹੜੀ ਹੈ ਤੁਰੰਤ ਬਣਾਈ ਜਾਏ। ਸਾਡੇ ਨਿੱਕੇ ਨਿੱਕੇ ਬੱਚੇ ਨੇ ਕਲੋਨੀ ਵਿੱਚ, ਔਰ ਤੁਸੀਂ ਆਹ ਦੇਖ ਸਕਦੇ ਹੋ ਰਾਹ ਵੇਖੋ ਕਿੱਦਾਂ ਦਾ ਹੈ ਜੀ। ਇਹ ਰਸਤੇ ਦੇ ਵਿੱਚੋਂ ਲੰਘਣਾ ਕਿੰਨਾ ਔਖਾ ਹੈ। ਸਾਡੇ ਛੋਟੇ ਛੋਟੇ ਬੱਚੇ ਨੇ, ਸਕੂਲ ਜਾਂਦੇ ਨੇ ਜਦੋਂ ਵਰਦੀਆਂ ਪਾ ਕੇ, ਉਹ ਜਦੋਂ ਬਾਰਿਸ਼ ਪਈ ਹੁੰਦੀ ਹੈ ਤੇ ਬੱਚੇ ਕਦੇ ਕਿਸੇ ਦੀ ਵਰਦੀ ਲਿਬੜ ਜਾਂਦੀ ਹੈ, ਕਿਸੇ ਬੱਚੇ ਦਾ ਬ- ਅਹ ਬੈਗ ਖਰਾਬ ਹੋ ਜਾਂਦਾ ਹੈ। ਸਾਨੂੰ ਬਹੁਤ ਸਮੱਸਿਆ ਆ ਰਹੀ ਹੈ ਜੀ ਇਹ, ਤੇ ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ। ਸਾਡੀ ਇਹੀ ਬੇਨਤੀ ਹੈ ਸੀਐਮ ਸਾਹਿਬ ਨੂੰ ਵੀ ਇਹ ਤੁਰੰਤ ਸਾਡੀ ਸੜਕ ਜਿਹੜੀ ਇਹ ਬਣਵਾਈ ਜਾਵੇ, ਅਸੀਂ ਉਹਨਾਂ ਦੇ ਬਹੁਤ ਧੰਨਵਾਦੀ ਹੋਵਾਂਗੇ। ਤੇ ਅਸੀਂ ਇਹ ਵੀਡੀਓ ਬਣਾਉਣ ਦਾ ਮਕਸਦ ਇਹੀ ਇਹੀ ਖਬਰ ਲਵਾਉਣ ਦਾ ਮਕਸਦ ਨਹੀਂ, ਅਸੀਂ ਇੱਥੋਂ ਤੱਕ ਨਹੀਂ ਚਾਹੁੰਦੇ ਵੀ ਇਹ ਕੰਮ ਕੀਤਾ ਜਾਵੇ, ਪਰ ਸਾਡੀ ਸੁਣਵਾਈ ਨਹੀਂ ਹੋ ਰਹੀ ਜੀ। ਐਕਸੀਅਨ ਸਾਹਿਬ ਸਾਨੂੰ ਘੜੀ ਘਮੜੀ ਗੋਲੀਆਂ ਦੇਈ ਜਾਂਦੇ ਨੇ, ਉਹ ਕਦੇ ਕੋਈ ਬਹਾਨਾ ਲਾਉਂਦੇ, ਕਦੇ ਕੋਈ ਲਾਉਂਦੇ ਨੇ। ਪੈਸੇ ਵੀ ਪੈ ਚੁੱਕੇ ਨੇ ਸੜਕ ਦੇ ਔਰ ਇਹ ਸੜਕ ਜਿਹੜੀ ਇਹ ਬਣਾਈ ਨਹੀਂ ਜਾ ਰਹੀ ਜੀ। ਤੇ ਸਾਡੀ ਮਾਨ ਸਾਹਿਬ ਨੂੰ ਇਹੀ ਰਿਕੁਐਸਟ ਹੈ ਵੀ ਸਾਡੀ ਇਹ ਜਿਹੜੀ ਸੜਕ ਹੈ ਤੁਰੰਤ ਬਣਾਈ ਜਾਵੇ। ਸੋ ਅਸੀਂ ਉਹਨਾਂ ਦੇ ਬਹੁਤ ਧੰਨਵਾਦੀ ਹੋਵਾਂਗੇ। ਬਜ਼ੁਰਗ ਨੇ, ਰਾਤ ਬਰਾਤੇ ਜੇ ਕਿਤੇ ਸਾਨੂੰ ਜਾਣਾ ਪਏ ਐਮਰਜੈਂਸੀ ਵਿੱਚ, ਤੇ ਜੇ ਰਸਤੇ ਹੀ ਸਾਡਾ ਸਹੀ ਨਹੀਂ ਹੋਏਗਾ ਤਾਂ ਅਸੀਂ ਕਿੱਦਾਂ ਲੈ ਕੇ ਪੁੱਜਾਂਗੇ? ਤੇ ਕਿਤੇ ਦਵਾਈ ਦਵਾਈ ਲਿਆਉਣੀ ਹੁੰਦੀ ਹੈ, ਦਵਾਈ ਲੈ ਕੇ ਆਉਣੀ ਹੁੰਦੀ ਹੈ, ਕੋਈ ਬੱਚਾ ਢਿੱਲਾ ਮੱਠਾ ਹੋ ਜਾਂਦਾ ਹੈ, ਰਸਤਾ ਇੰਨਾ ਖਰਾਬ ਹੈ ਤੇ ਅ, ਸਾਨੂੰ ਇਹ ਬਹੁਤ ਮੁਸ਼ਕਲ ਆ ਰਹੀ ਹੈ ਸਰ ਜੀ। ਅਸੀਂ ਬਹੁਤ ਵਾਰੀ ਘੁੰਮਣ ਸਾਹਿਬ ਨੂੰ ਵੀ ਰਿਕੁਐਸਟ ਕੀਤੀ, ਪਿੱਛੇ ਆਏ ਸੀ ਸਾਡੇ ਨ- ਅ, ਸਕੂਲ ਦੇ ਵਿੱਚ ਆਏ ਸੀਗੇ, ਉਹਨਾਂ ਨੂੰ ਕਿਹਾ ਗਿਆ, ਅਸੀਂ ਉਹਨਾਂ ਨੂੰ ਰਿਕੁਐਸਟ ਕੀਤੀ ਵੀ ਸਾਡੀ ਇਹ ਸੜਕ ਜਿਹੜੀ ਨਾ ਸਰ ਬਣਾਈ ਜਾਵੇ। ਤੇ ਬਸ ਬਣਦਾ ਬਣਦਾ ਕੰਮ ਸ਼ੁਰੂ ਹੁੰਦਾ ਹੁੰਦਾ ਫੇਰ ਵਿੱਚ ਕੋਈ ਨਾ ਕੋਈ ਰੋਕ ਲੱਗ ਜਾਂਦੀ ਏ। ਪਤਾ ਨਹੀਂ ਸਾਨੂੰ ਇਸ ਚੀਜ਼ ਦਾ ਰੀਜ਼ਨ ਨਹੀਂ ਪਤਾ ਲੱਗਾ ਅਜੇ ਤੱਕ ਵੀ ਇਹ ਕੀ ਚੱਕਰ ਹੈਗਾ ਜੀ। ਔਰ ਦੋ ਤਿੰਨ ਪਿੰਡ ਨੇ ਤਲਵਾੜਾ, ਮਾਲਟਨ, ਸਾਰਿਆਂ ਨੂੰ ਇਹ ਸੜਕ ਲੱਗਦੀ ਹੈ ਜੀ। ਔਰ ਜੇ ਸੜਕ ਬਣੀ ਹੋਏਗੀ, ਸਾਰੇ ਜ਼ਿਮੀਂਦਾਰਾਂ ਨੂੰ ਆਰਾਮਦਾਰੀ ਰਹੇਗੀ। ਇੱਥੇ ਲਾਗੇ ਮੰਡੀ ਏ, ਮੰਡੀ ਵਿੱਚ ਜਾਣ ਵਿੱਚ ਜਾਣ ਵਾਸਤੇ ਸੌਖਾ ਰਹੇਗਾ ਔਰ ਨਾਲ ਸਾਨੂੰ ਸ਼ਹਿਰ ਲੱਗਦਾ ਹੈ ਤੇ ਸ਼ਹਿਰ ਜਾਣਾ ਵੀ ਸੌਖਾ ਰਹੇਗਾ। ਜੇ ਸਾਡੀ ਸੜਕ ਸਹੀ ਹੋਊਗੀ ਤਾਂ ਤਾਂ ਹੀ ਅਸੀਂ ਜਾ ਪੁੱਜਾਂਗੇ ਜੀ। ਤੇ ਸਾਡੀ ਇਹ ਰਿਕੁਐਸਟ ਹੈ ਮਾਨ ਸਾਹਿਬ ਨੂੰ ਵੀ ਇਹ ਸੜਕ ਜਿਹੜੀ ਤੁਰੰਤ ਬਣਾਈ ਜਾਵੇ।
ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਜਿਹੜੀ ਸੜਕ?
ਇਹ ਸੜਕ ਜਿਹੜੀ ਹੈ ਜੀ, ਇਹ ਤਲਵਾੜੇ ਦੀ ਹੱਦ ਤੋਂ ਸ਼ੁਰੂ ਕਰਕੇ ਮੰਡੀ ਦਾਣਾ ਮੰਡੀ ਤੱਕ ਇੱਕ ਪੁਆਇੰਟ ਚਾਲੀ ਹੈ ਜੀ। ਇਹਦੇ ਬਕਾਇਦਾ ਚਾਰ ਪੰਜ ਸਾਲ ਤੋਂ ਆਂਦੇ ਪੈਸੇ ਆ ਗਏ, ਪੈਸੇ ਆ ਗਏ ਜੀ। ਤਿੰਨ ਚਾਰ ਵਾਰੀ ਇੱਥੇ ਪੱਥਰ ਪਾ ਕੇ ਮੁੜ ਕੇ ਠੇਕੇਦਾਰ ਮੈਂ ਕਿਹਾ ਅਗਰਵਾਲ ਸ਼ਾਇਦ, ਪੱਕਾ ਨਹੀਂ ਕਿਹਾ ਜਾ ਸਕਦਾ। ਫਿਰ ਉਹਦਾ ਜੇ ਤੇ ਉਹਨੇ ਸੜਕ ਨਹੀਂ ਬਣਾਉਣੀ ਜੀ, ਸਰਕਾਰ ਨੂੰ ਚਾਹੀਦਾ ਉਹਦਾ ਜਿਹੜਾ ਹੁੰਦਾ ਵਾ ਇਨਵੈਸਟਮੈਂਟ ਜਿਹੜੀ ਉਹ ਰੱਦ ਕੀਤੀ ਜਾਵੇ ਉਹਦੀ, ਜਾਂ ਟੈਂਡਰ ਰੱਦ ਕਰਕੇ ਦੁਬਾਰਾ ਲਾਤਾ ਜਾਵੇ, ਤਾਂ ਵੀ ਕੋਈ ਹੋਰ ਠੇਕੇਦਾਰ ਬਣਾ ਦੇਗਾ ਜੀ ਸੜਕ।
ਟੈਂਡਰ। ਹਾਂਜੀ,
ਇੱਥੇ ਜ਼ਿਮੀਂਦਾਰ ਨੂੰ ਲੰਘਣਾ ਵੀ ਔਖਾ ਹੈ, ਬੱਚੇ ਤੇ ਜ਼ਿਮੀਂਦਾਰ ਜਿਹੜੇ ਪੱਠੇ ਲੈਣ ਵਾਸਤੇ ਜਾਂਦੇ ਉਹਨਾਂ ਨੂੰ ਲੰਘਣਾ ਔਖਾ ਹੋਇਆ ਜੀ। ਇਹ ਜਿਹੜੀ ਸੜਕ ਹੈ ਦਾਣਾ ਮੰਡੀ ਤੱਕ ਹੀ ਜਾਂਦੀ, ਤੇ ਜੇ ਇਹ ਸੜਕ ਬਣ ਜਾਂਦੀ ਆ ਤੇ ਜਿਹੜਾ ਪਿੰਡ ਵਿੱਚੋਂ ਜਾਂਦੀ ਆ ਲੋਕਾਂ ਟਰਾਲੀਆਂ ਟੁਲੀਆਂ ਦਾਣੇ ਲੈ ਕੇ, ਉਹ ਸਾਰੀ ਇੱਧਰ ਹੀ ਜਾਣ ਕਰਨਗੇ ਜੀ। ਸਾਨੂੰ ਅਸੀਂ ਤੇ ਇਹੀ ਬੇਨ- ਇਹ- ਹਾਂ, ਇੱਕ ਬੇਨਤੀ ਹੋਰ ਹੈ ਜੀ, ਐਕਸੀਅਨ ਸਾਹਿਬ, ਐਸਡੀਓ ਸਾਹਿਬ ਤੇ ਜੇਈ ਦੋ ਤਿੰਨੇ ਜਣੇ ਆਏ ਕਿ ਸਾਨੂੰ ਆਂਦੇ ਜੀ ਤੁਸੀਂ ਪੰਚਾਇਤ ਵੱਲੋਂ ਕਿਤੇ ਉੱਤੇ ਮਿੱਟੀ ਪਾ ਦਿਓ। ਫਿਰ ਸਰਦਾਰ ਸੁਖਪਾਲ ਸਿੰਘ ਪੰਨੂ ਆ ਜੀ ਭੱਠੇ ਵਾਲੇ, ਉਹਨਾਂ ਨੇ ਆਪਣੀ ਜੇਸੀਬੀ ਭੇਜੀ ਜੀ, ਉਹਦੇ ਨਾਲ ਅਸੀਂ ਮਿੱਟੀ ਨਾਲ ਟਰੈਕਟਰ ਆਪਣੇ ਲਾਏ ਜੀ, ਲਾ ਕੇ ਤੇ ਅਸੀਂ ਮਿੱਟੀ ਪਾ ਕੇ ਰਾਹ ਵਧੀਆ ਬਣਾਤਾ ਜੀ। ਉਸ ਤੋਂ ਬਾਅਦ ਫੇਰ ਐਕਸੀਅਨ ਸਾਹਿਬ ਨੂੰ ਫੋਨ ਕੀਤਾ, ਪਹਿਲੀ ਗੱਲ ਤੇ ਫੋਨ ਨਹੀਂ ਚੱਕਦੇ ਜੀ। ਜੇ ਫੋਨ ਚੱਕ ਲੈਣ ਤੇ ਕਹਿਣਗੇ ਜੀ ਪੈਸੇ ਆ ਗਏ ਜੀ, ਕਦੀ ਪੈਸੇ ਵਾਪਸ ਹੋ ਗਏ ਜੀ ਕਦੀ। ਚਲੋ ਆਹ- ਅਸੀਂ ਤੇ ਇਹੀ ਬੇਨਤੀ ਕਰਾਂਗੇ, ਘੁੰਮਣ ਸਾਹਿਬ ਵੀ ਬੇਨਤੀ ਕਰਦੇ ਹਾਂ ਜੀ ਤੇ ਆਲਾ ਅਫਸਰਾਂ ਅੱਗੇ ਵੀ ਕਰਦੇ ਹਾਂ ਜੀ, ਭਗਵੰਤ ਮਾਨ ਸਾਹਿਬ ਅੱਗੇ ਵੀ ਕਰਦੇ ਹਾਂ ਕਿ ਸੜਕ ਤੁਰੰਤ ਬਣਾਈ ਜਾਵੇ ਜੀ।
ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਜਿਹੜੀ ਸੜਕ ਕਾਫੀ ਚਿਰ ਤੋਂ ਜਿਹੜੀ ਲੰਮੇ ਪਈ ਜਾਂਦੀ ਹੈ?
ਲਾਮਲੇਟ ਦਾ ਤਾਂ ਨਹੀਂ ਸਾਨੂੰ ਸਰ ਅ, ਕਰਨ ਦਾ ਪਤਾ ਹੈਗਾ ਵੀ ਦੋ ਵਾਰੀ ਇਹਨੂੰ ਸ਼ੁਰੂ ਕੀਤਾ ਆ, ਮਤਲਬ ਗਟਕਾ ਵੀ ਪੈ ਗਿਆ ਵਾ। ਹੁਣ ਦੂਸਰੀ ਵਾਰੀ ਫੇਰ ਐਕਸੀਅਨ ਸਾਹਿਬ ਦੀ ਨਿਗਰਾਨੀ 'ਚ ਲਿਆਂਦਾ ਸੀ ਹਲਕਾ ਇੰਚਾਰਜ ਸਾਹਿਬ ਨੂੰ, ਸਰ ਘੁੰਮਣ ਸਾਹਿਬ ਨੂੰ ਦੱਸ ਕੇ, ਤੇ ਫੇਰ ਹੁਣ ਇਹ- ਇਹਦੀ ਲਾਮਲੇਟ ਲਾਣੀ ਦਾ ਸਾਨੂੰ ਕਾਰਨ ਨਹੀਂ ਮਤਲਬ ਪਿੰਡ ਵਾਸੀਆਂ ਨੂੰ ਪਤਾ ਲੱਗਣ ਡਿਆ। ਹੁਣ ਤੁਹਾਡੇ ਸਾਹਮਣੇ ਆ, ਭਾਜੀ ਜਸਪਾਲ ਨੇ ਦੱਸਿਆ ਵੀ ਬੱਚਿਆਂ ਨੂੰ ਦਿੱਕਤ ਹੈ ਸਕੂਲ ਲਿਜਾਣ ਲਈ, ਤੇ ਰਸਤਾ ਤੁਸੀਂ ਆ ਦੇਖ ਹੀ ਸਕਦੇ ਹੋ ਵੀ ਕਿੱਦਾਂ ਦਾ ਇੱਥੋਂ ਦੇ।
ਬੰਦਾ ਨੰਗੇ ਪੈਰੀਂ ਨਹੀਂ ਲੰਘ ਸਕਦਾ ਤੇ ਬੱਚੇ ਕਿੱਦਾਂ ਲੰਘਣਗੇ? ਤੇ ਇਹਦਾ ਟੈਂਡਰ ਵੀ ਪਾਸ ਆ, ਪੈਸੇ ਵੀ ਆਏ ਹੋਏ ਆ, ਪਰ ਫਿਰ ਵੀ ਜੇ ਸੜਕ ਨਾ ਬਣਦਾ ਕਾਰਨ ਜਿਹੜਾ ਉਹ ਸਾਨੂੰ ਮਤਲਬ ਪਤਾ ਨਹੀਂ ਲੱਗਣ ਡਿਆ। ਤੇ ਅਸੀਂ ਹਲਕਾ ਇੰਚਾਰਜ ਅੱਗੇ ਵੀ ਬੇਨਤੀ ਕਰਦੇ ਹਾਂ ਤੇ ਵੀ ਸ- ਇਹ ਸੜਕ ਦੀ ਸੁਣਵਾਈ ਕੀਤੀ ਜਾਵੇ ਤੇ ਬਣੇ ਬਣਾਏ ਸੜਕ।
ਇਹ ਗੱਲ ਕਰੀ, ਪੱਥਰ ਪਾ ਕੇ ਦੁਬਾਰਾ ਚੁੱਕ ਲਿਆ ਗਿਆ ਆ?
ਪੱਥਰ ਪਹਿਲੀ ਵਾਰੀ ਪਾ ਕੇ ਬਾਅਦ ਚ ਫੇਰ ਪਤਾ ਨਹੀਂ ਇਹਨਾਂ ਨੇ ਇਕੱਠਾ ਕੀਤਾ ਤੇ ਫੇਰ ਦੋ ਤਿੰਨ ਵਾਰੀ ਦੋ ਤਿੰਨ ਟਰੱਕ ਜੇ ਫੇਰ ਸੁੱਟੇ ਆ। ਤੇ ਸਗੋਂ ਇਹ- ਇੱਥੇ ਤੇ ਫੇਰ ਵੀ ਇਦਾਂ ਹੈ ਨਾ, ਤੇ ਥੋੜਾ ਜਿਹਾ ਅੱਗੇ ਜਾ ਕੇ ਆਪਾਂ ਵੇਖਾਂਗੇ ਨਾ, ਉੱਥੋਂ ਆਪਾਂ ਟਰੈਕਟਰ ਤੇ ਵੀ ਨਹੀਂ ਲੰਘ ਸਕਦੇ।
ਔਰ ਮਿੱਟੀ ਵੀ ਹੁਣ ਪਾਈ ਸੀਗੀ ਉਹਨਾਂ ਨੇ ਕਹਿਣ ਤੇ।
ਹਾਂਜੀ, ਤੇ ਮਿੱਟੀ ਜਦੋਂ ਮਤਲਬ ਐਕਸ਼ਨ ਸਾਹਿਬ ਆਏ ਸੀ ਤੇ ਮਿੱਟੀ ਵੀ ਦੁਬਾਰਾ ਮਤਲਬ ਪਾਈ, ਕਹਿੰਦੇ ਸੀ ਮਾਇਨੇ।
ਤੁਸੀਂ ਪਾਈ ਹੈ?
ਹਾਂਜੀ ਹਾਂਜੀ।
ਹਾਂਜੀ ਹਾਂਜੀ, ਜਿੱਦਾਂ ਜਿੰਨਾ ਜਿੰਨਾ ਨੂੰ ਲੱਗਦਾ ਹੀਰਾ ਉਹਨਾਂ ਮਤਲਬ ਪਾਈ ਆ, ਜਿਹਦਾ ਜਿਹਦੇ ਮੱਥੇ ਨੂੰ ਕਿੱਲਾ ਲੱਗਦਾ ਸੀ ਤੇ ਉਹ ਸਾਰਿਆਂ ਨੇ ਪਾਈ ਹੈ, ਪਰ ਫੇਰ ਵੀ ਨਹੀਂ ਮਤਲਬ ਬਣ ਦਿੱਤੀ ਜਾ ਰਹੀ।